ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਇਸ ਵੇਲੇ ਜਿਹੜੀ ਟਰਾਂਸਪੋਰਟ ਦਾ ਬਹੁਤ ਜ਼ਿਆਦਾ ਵਾਧਾ ਹੋ ਗਿਆ, ਮੋਟਰਸਾਈਕਲ ਬਹੁਤ ਜ਼ਿਆਦਾ ਹੋ ਗਏ ਨੇ ਸੜਕਾਂ ਤੇ, ਤੇ ਕਾਰਾਂ ਤੇ ਹੋਰ ਜਿਹੜਾ ਵਹੀਕਲ ਆ ਉਹ ਵੀ ਬਹੁਤ ਜ਼ਿਆਦਾ ਹੋ ਗਏ ਨੇ, ਜਿਹਦੇ ਕਰਕੇ ਨਿੱਤ ਹੀ ਐਕਸੀਡੈਂਟ ਹੋ ਰਹੇ ਨੇ। ਖਾਸ ਕਰਕੇ ਇੱਕ ਪਾਸੇ ਅੱਸੀ ਪਰਸੈਂਟ ਜਿਹੜੇ ਐਕਸੀਡੈਂਟ ਹੁੰਦੇ ਆ, ਉਹਦੇ 'ਚ ਇੱਕ ਪਾਸੇ ਮੋਟਰਸਾਈਕਲ ਵਾਲਾ ਹੁੰਦਾ ਹੈ ਤੇ ਮੌਤ ਵੀ ਮੋਟਰਸਾਈਕਲ ਵਾਲੇ ਦੀ ਹੁੰਦੀ ਹੈ। ਬੰਦਾ ਤਾਂ ਜਾਣ ਵਾਲਾ ਚਲਿਆ ਜਾਂਦਾ ਹੈ, ਮਗਰੋਂ ਉਹਦੇ ਕਦੇ ਦੋਨੇ ਮੀਆਂ ਬੀਵੀ ਮਰ ਜਾਂਦੇ, ਬੱਚਾ ਰਹਿ ਜਾਂਦਾ ਹੈ, ਕਦੇ ਘਰ ਵਾਲੀ ਮਰ ਜਾਂਦੀ ਹੈ, ਬੰਦਾ ਰਹਿ ਜਾਂਦਾ ਹੈ, ਕਦੇ ਬੰਦਾ ਮਰ ਜਾਂਦਾ, ਘਰ ਵਾਲੀ ਰਹਿ ਜਾਂਦੀ ਹੈ, ਕਦੇ ਨੌਜਵਾਨ ਬੱਚੇ ਦੋ ਦੋ ਇਕੱਠੇ ਮਰ ਜਾਂਦੇ ਨੇ, ਕਦੇ ਜਿਹੜੀ ਬਹੁਤ ਹੀ ਦੁਖਦਾਈ ਆ। ਰੋਜ਼ ਹੀ ਜਦੋਂ ਸੁਣੀਦਾ ਟੀਵੀ ਤੇ ਜਾਂ ਅਖਬਾਰਾਂ ਦੇ ਵਿੱਚ ਪੜ੍ਹੀਦਾ, ਰੋਜ਼ ਹੀ ਕਿੰਨੇ ਹੀ ਹਾਦਸੇ ਹੁੰਦੇ ਨੇ ਜਿਹਦੇ 'ਚ ਇੱਕ ਪਾਸੇ ਮੋਟਰਸਾਈਕਲ ਹੁੰਦਾ, ਇੱਕ ਪਾਸੇ ਦੂਜੇ ਵਹੀਕਲ ਹੁੰਦੇ ਨੇ ਤੇ ਮੌਤਾਂ ਹਮੇਸ਼ਾ ਮੋਟਰਸਾਈਕਲਾਂ ਦੀਆਂ ਹੁੰਦੀਆਂ ਨੇ। ਉਹਦੇ ਵਿੱਚ ਕੋਈ ਕਾਰਨ ਹੈ, ਕੁਛ ਤਾਂ ਟ੍ਰੈਫਿਕ ਜਿਹੜੇ ਰੂਲ ਹੈ ਉਹ ਲੋਕੀ ਜਾਣਦੇ ਨਹੀਂ, ਟ੍ਰੈਫਿਕ ਰੂਲਾਂ ਤੋਂ ਅਣਜਾਣ ਹੈ ਲੋਕ। ਸਾਡੇ ਟ੍ਰੈਫਿਕ ਰੂਲ ਸਿਖਾਏ ਨਹੀਂ ਜਾਂਦੇ ਮੁਲਕ ਦੇ ਉੱਤੇ। ਜਿਹੜਾ ਮਰਜ਼ੀ ਜਦੋਂ ਸੜਕ ਤੇ ਚੜ੍ਹ ਜਾਂਦਾ, ਜਿੱਧਰ ਮਰਜ਼ੀ ਲੰਘਾਉਣ ਦੀ ਕੋਸ਼ਿਸ਼ ਕਰਦਾ, ਉਹਦੇ ਨਾਲ ਹੀ ਹਾਦਸੇ ਵਾਪਰ ਜਾਂਦੇ ਆ ਤੇ ਜਾਨ ਵਾਲਾ ਤਾਂ ਚਲਿਆ ਜਾਂਦਾ, ਮਗਰੋਂ ਜਿਹੜੇ ਪਰਿਵਾਰਾਂ ਦੇ ਜੀ ਰਹਿ ਜਾਂਦੇ ਆ, ਜਾਂ ਉਹਨਾਂ ਦੀਆਂ ਮਾਵਾਂ ਜਾਂ ਉਹਨਾਂ ਦੀਆਂ ਘਰ ਵਾਲੀਆਂ ਜਾਂ ਉਹਨਾਂ ਦੇ ਬੱਚੇ ਜਾਂ ਉਹਨਾਂ ਦਾ ਪਿਓ, ਉਹਨਾਂ ਦਾ ਬਹੁਤ ਫਿਰ ਬੁਰਾ ਹਾਲ ਹੋ ਜਾਂਦਾ ਜਦੋਂ। ਤੇ ਅੱਜ ਕੱਲ੍ਹ ਸਿਸਟਮ ਇਹ ਹੈ ਕਿ ਬੱਚੇ ਵੀ ਲੋਕਾਂ ਦੇ ਇੱਕ ਇੱਕ ਹੀ ਹੈ, ਜ਼ਿਆਦਾ ਇੱਕ ਇੱਕ ਹੀ ਹੈ, ਉਹੀ ਘਰ ਸਾਰਾ ਵਿਹਲਾ ਹੀ ਹੋ ਜਾਂਦਾ। ਸੋ ਇਸ ਕਰਕੇ ਇੱਕ ਤਾਂ ਟ੍ਰੈਫਿਕ ਰੂਲ ਲਾਗੂ ਸਖਤੀ ਨਾਲ ਕਰਾਉਣੇ ਚਾਹੀਦੇ, ਟ੍ਰੈਫਿਕ ਵਾਲਿਆਂ ਦੀ ਡਿਊਟੀ ਹੈ। ਟ੍ਰੈਫਿਕ ਵਾਲੇ ਹੋਰ ਤਾਂ ਬੜਾ ਕੁਝ ਕਰੀ ਜਾਂਦੇ, ਇੱਧਰ ਨਹੀਂ ਧਿਆਨ ਦਿੰਦੇ। ਇੱਕ ਸਾਡੇ ਨੌਜਵਾਨ ਜਿਹੜੇ ਬੱਚੇ ਆ, ਇਹ ਇਸ ਗੱਲ ਨੂੰ ਸੋਚਦੇ ਨਹੀਂ ਹੈਗੇ ਕਿ ਅਸੀਂ ਸਿਰ ਤੇ ਜਾਂ ਤਾਂ ਪੱਗ ਬੰਨ੍ਹ ਲਈਏ ਤੇ ਜਾਂ ਫਿਰ ਉਹ ਹੈਲਮਟ ਲੈ ਲਈਏ। ਨਾ ਇਹ ਹੈਲਮਟ ਲੈਂਦੇ ਆ, ਨਾ ਇਹ ਪੱਗ ਬੰਨ੍ਹਦੇ ਆ। ਜਦੋਂ ਐਕਸੀਡੈਂਟ ਹੁੰਦਾ, ਸਿਰ ਪਰਨੇ ਵੱਜਦੇ ਆ ਤੇ ਉਹ ਨਾਲ ਦੀ ਨਾਲ ਮੌਤ ਹੋ ਜਾਂਦੀ ਹੈ। ਜ਼ਿਆਦੇ ਮੌਤਾਂ ਹੋਣ ਦਾ ਕਾਰਨ ਡਿੱਗ ਕੇ ਸਿਰ ਪਰਨੇ ਵੱਜਣ ਨਾਲ ਹੀ ਹੈ। ਜੇ ਸਿਰ ਤੇ ਹੈਲਮਟ ਲਿਆ ਹੋਵੇ ਤਾਂ ਵੀ ਇਹਨਾਂ ਦੀ ਬਚਤ ਹੋ ਸਕਦੀ ਹੈ, ਵੱਡੀ ਗਿਣਤੀ 'ਚ ਮੌਤਾਂ ਤੋਂ ਬਚਾਅ ਹੋ ਸਕਦਾ ਹੈ, ਜਾਂ ਇਹਨਾਂ ਦੇ ਸਿਰ ਤੇ ਪੱਗ ਬੰਨ੍ਹੀ ਹੋਵੇ ਤਾਂ ਵੀ ਕਾਫੀ ਵੱਡਾ ਫਾਇਦਾ ਹੋ ਸਕਦਾ ਹੈ। ਸੋ ਇਹ ਟ੍ਰੈਫਿਕ ਵਾਲਿਆਂ ਨੂੰ ਇਸ ਗੱਲ ਤੇ ਜ਼ਰੂਰ ਮੈਂ ਸਮਝਦਾ ਸਖਤੀ ਕਰਨੀ ਚਾਹੀਦੀ ਹੈ, ਸਾਡੇ ਨੌਜਵਾਨਾਂ ਦੀਆਂ, ਆਮ ਲੋਕਾਂ ਦੀਆਂ ਕੀਮਤੀ ਜਾਨਾਂ ਬਚਾਉਣ ਦੀ ਖਾਤਰ। ਲੋਕਾਂ ਨੂੰ ਕਈ ਵਾਰੀ ਨੌਜਵਾਨ ਬੱਚਿਆਂ ਨੂੰ ਨਹੀਂ ਸਮਝ ਹੁੰਦੀ, ਉਹਨਾਂ ਨੂੰ ਐਂ ਚੰਗਾ ਲੱਗਦਾ ਵੀ ਸਾਡੇ ਪਟੇ ਵਾਹੇ ਵੇ ਆ, ਅਸੀਂ ਵਧੀਆ ਸੋਹਣੇ ਲੱਗਦੇ ਆ, ਕੰਨ 'ਚੋਂ ਮੋਬਾਈਲ ਦੀਆਂ ਕੜਕੀਆਂ ਜਿਹੀਆਂ ਲਾ ਲੈਂਦੇ ਆ ਤੇ ਪਤਾ ਉਹਨਾਂ ਨੂੰ ਲੱਗਦਾ ਨਹੀਂ ਕਿੱਧਰ ਨੂੰ ਜਾਂਦੇ ਆ, ਕਿੱਥੋਂ ਸੜਕ ਚੜ੍ਹਦੇ ਆ, ਮੂਹਰੇ ਕੁਛ ਆਉਂਦਾ ਕਿ ਨਹੀਂ ਆਉਂਦਾ, ਖੜਕਾ ਸੁਣਦਾ ਨਹੀਂ। ਸੋ ਇਸ ਕਰਕੇ ਟ੍ਰੈਫਿਕ ਵਾਲਿਆਂ ਨੂੰ ਇਸ ਮਾਮਲੇ ਤੇ ਜ਼ਰੂਰ ਸਖਤੀ ਕਰਨੀ ਚਾਹੀਦੀ ਹੈ। ਇੱਕ ਤਾਂ ਹੈਲਮਟ ਦੋਣ, ਜਾਂ ਤਾਂ ਹੈਲਮਟ ਜਿਹੜਾ ਨਹੀਂ ਹੈ ਉਹਦਾ ਵੀ ਚਲਾਨ ਕਰਨ, ਜਿਹਦੇ ਪੱਗ ਨਹੀਂ ਬੰਨ੍ਹੀ ਉਹਦਾ ਵੀ ਚਲਾਨ ਕਰਨ, ਜਾਂ ਪੱਗ ਬੰਨ੍ਹਣ ਜਾਂ ਹੈਲਮਟ ਲੈਣ। ਦੱਬ ਕੇ ਜੇ ਟ੍ਰੈਫਿਕ ਵਾਲੇ ਇਹ ਮੁਹਿੰਮ ਚਲਾ ਦੇਣ ਤੇ ਮੈਂ ਕਹਿੰਦਾ ਬਹੁਤ ਵੱਡੀ ਗਿਣਤੀ ਦੇ ਵਿੱਚ ਕੀਮਤੀ ਜਾਨਾਂ ਬਚ ਸਕਦੀਆਂ। ਇੱਕ ਥੋੜ੍ਹੀ ਥੋੜ੍ਹੀ ਇਹ ਚਾਹੇ ਅਖਬਾਰਾਂ 'ਚ ਆਵੇ, ਚਾਹੇ ਕਿਵੇਂ ਸੜਕ ਤੇ ਚੜ੍ਹਨਾ ਹੈ, ਕਿਵੇਂ ਉਤਰਨਾ ਹੈ, ਕਿਵੇਂ ਜਦੋਂ ਮੋੜ ਕੱਟਣਾ ਹੈ, ਕਿਵੇਂ ਕੱਟਣਾ ਹੈ, ਕਿਵੇਂ ਟ੍ਰੈਫਿਕ ਨੂੰ ਪਾਸ ਕਰਨਾ ਹੈ, ਇਹ ਸਾਰੀਆਂ ਗੱਲਾਂ ਦੀ ਸਮਝ ਆ ਜਾਏ। ਬਹੁਤਿਆਂ ਨੂੰ ਪੁੱਛੀਦਾ, ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਕਿਵੇਂ ਕਰਨਾ ਹੈ। ਸੋ ਇਸ ਪਾਸੇ ਟ੍ਰੈਫਿਕ ਨੂੰ ਜਿਹੜਾ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ, ਖਾਸ ਕਰਕੇ ਹੈਲਮਟ ਪਾਉਣ ਦੀ ਖਾਤਰ ਜਾਂ ਪੱਗ ਬੰਨ੍ਹਾਉਣ ਦੀ ਖਾਤਰ। ਇਹਦੇ ਨਾਲ ਵੀ ਕਾਫੀ ਵੱਡੀ ਗਿਣਤੀ ਜਿਹੜੀਆਂ ਸਾਡੀਆਂ ਜਿਹੜੀਆਂ ਕੀਮਤੀ ਜਾਨਾਂ ਇਹ ਬਚ ਸਕਦੀਆਂ। ਇਹ ਟ੍ਰੈਫਿਕ ਵਾਲਿਆਂ ਦੀ ਜ਼ਿੰਮੇਵਾਰੀ ਹੈ ਕਿ ਸੜਕਾਂ ਦੇ ਉੱਤੇ ਜਿੱਥੇ ਇੰਨੀ ਸਾਡੇ ਟ੍ਰੈਫਿਕ, ਭਗਵੰਤ ਮਾਨ ਜੀ ਕਹਿੰਦੇ ਨੇ, ਸਾਡੇ ਮੁੱਖ ਮੰਤਰੀ ਜੀ, ਮੈਂ ਬੜੀਆਂ ਪੀਸੀਆਰ ਲਾਤੀਆਂ, ਮੈਂ ਫਲਾਨਾ ਕਰਤਾ, ਮੈਂ ਟ੍ਰੈਫਿਕ ਹੁਣ ਉੱਥੇ ਪਿਆ ਤੇ ਹੁੰਦੇ ਰੋਜ਼ ਸੜਕਾਂ ਤੇ ਰੋਜ਼ ਹੀ ਹੋਈ ਜਾਂਦੇ ਆ, ਰੋਜ਼ ਕਿੰਨੇ ਐਕਸੀਡੈਂਟ ਹੋਈ ਜਾਂਦੇ ਆ। ਤੇ ਫਿਰ ਪੁਲਿਸ ਵਾਲੇ ਕੀ ਕਰਦੇ ਆ ਖੜੇ ਉੱਥੇ? ਕਿਉਂ ਨਹੀਂ ਲੋਕਾਂ ਨੂੰ ਸਮਝਾਉਂਦੇ ਇਹ ਗੱਲ ਵੀ ਭਾਈ ਸਿਰ ਤੇ ਹੈਲਮਟ ਪਾਓ? ਚੰਡੀਗੜ੍ਹ 'ਚ ਕਿਵੇਂ ਪਾਉਂਦੇ ਨੇ ਸਾਰੇ, ਜਾਂ ਪੱਗ ਬੰਨ੍ਹਦੇ ਨੇ ਜਾਂ ਹੈਲਮਟ ਪਾਉਂਦੇ ਨੇ। ਬਾਕੀ ਮੁਲਕਾਂ ਸੂਬਿਆਂ 'ਚ ਵੀ ਇਹੀ ਹਾਲ ਹੈ, ਕਿਤੇ ਵੀ ਜਾ ਵੜੋ। ਸੋ ਸਾਡੇ ਹੀ ਕਿਉਂ ਇਹ ਹਨੇਰਗਰਦੀ ਠਾ ਛੱਡੀ ਹੈ ਇੱਥੇ, ਜਿਹੜਾ ਕੋਈ ਮੰਨਦਾ ਹੀ ਨਹੀਂ ਹੈਗਾ ਟ੍ਰੈਫਿਕ ਦੇ ਰੂਲ ਕੀ ਨੇ। ਸੋ ਇਹ ਜ਼ਰੂਰ ਟ੍ਰੈਫਿਕ ਪੁਲਿਸ ਨੂੰ ਇੱਧਰ ਧਿਆਨ ਦਿਆ ਕੇ ਇਹ ਥੋੜਾ ਜਿਹਾ ਸਖਤੀ ਕਰਨੀ ਚਾਹੀਦੀ ਹੈ, ਤਾਂ ਕਿ ਜਿਹੜੇ ਸਾਡੇ ਕੀਮਤੀ ਜਾਨਾਂ ਪੰਜਾਬ ਦੇ, ਚਾਹੇ ਉਹ ਨੌਜਵਾਨ ਨੇ, ਚਾਹੇ ਸਿਆਣੇ ਬੰਦੇ ਨੇ, ਚਾਹੇ ਕੋਈ ਨੇ, ਉਹਨਾਂ ਦੀਆਂ ਕੀਮਤੀ ਜਾਨਾਂ ਬਚਾਈਆਂ ਜਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।